ਕੱਲ੍ਹ ਮੀਂਹ ਪੈਣ ਕਰਕੇ ਝੋਟਾ ਗੰਦਾ ਬਹੁਤ ਹੋ ਗਿਆ ਸੀਗਾ। ਅੱਜ ਫਿਰ ਇਹਦੀ ਨਹਾਈ ਧੋਈ ਕਰਾ ਕੇ, ਸੋਹਣਾ ਮੋਹਣਾ ਬਣਾ ਕੇ ਫੇਰ ਚੱਲਾਂਗੇ ਇਹਨੂੰ ਕੰਮ ਤੇ ਲੈ ਕੇ। ਚੈੱਕ ਕਰੋ ਬਾਬਿਓ, ਵਧੀਆ ਲੱਗਦਾ ਜੀ। ਕਿਵੇਂ ਹੋ ਚੰਡੀਗੜ੍ਹ, ਮੋਹਾਲੀ, ਖਰੜ ਵਾਲਿਓ? ਮੈਂ ਕਮਾਉਣਾ 100 ਦਿਨ ਦੇ ਵਿੱਚ ਲੱਖ ਰੁਪਈਆ। ਅੱਜ ਹੈ ਦਿਨ 12ਵਾਂ। ਗੱਡੀ ਕਰ ਲਈ ਔਨ, ਆ ਗਏ ਜੋਨ। ਚੱਲੇ ਆਂ ਪ੍ਰਮਾਤਮਾ ਦਾ ਨਾਮ ਲੈ ਕੇ ਪਹਿਲੀ ਰਾਈਡ ਨੂੰ ਪਿਕਅਪ ਕਰਨ ਲਈ। ਅੱਜ ਪਹਿਲੀ ਰਾਈਡ ਮੈਨੂੰ 12 ਵਜੇ ਪਈ ਹੈਗੀ। ਸਵੇਰ ਦੀ ਗੱਡੀ ਆਨ ਹੈਗੀ, 8 ਵਜੇ ਦੀ ਰਾਈਡ ਹੋਣ ਆਈ ਹੈਗੀ। ਜਾ ਰਹੇ ਹਾਂ ਬਸ ਪਿਕਅਪ ਕਰਨ ਦੇ ਲਈ, ਜਾਣਾ ਚੰਡੀਗੜ੍ਹ ਵਾਲੀ ਸਾਈਡ ਕਸਟਮਰ ਨੇ। ਲਓ ਜੀ ਬਾਬੇ, ਟੁੱਟੀਆਂ ਫੁੱਟੀਆਂ ਸੜਕਾਂ ਤੇ ਝੂਟੇ ਲੈਂਦੇ ਹੋਏ ਪਹੁੰਚ ਗਏ ਬਸ ਕਸਟਮਰ ਦੀ ਲੋਕੇਸ਼ਨ ਤੇ। ਉਹ ਸਾਹਮਣੇ ਵਾਲਾ ਘਰ ਹੈਗਾ ਜਿੱਥੇ ਆਹ ਕੱਚਾ ਜਿਹਾ ਕੋਠਾ ਬਣਿਆ, ਉਹਦੇ ਪਿਛਲੀ ਸਾਈਡ ਆ ਗਿਆ ਨਾ, ਉੱਥੋਂ ਪਿਕਅਪ ਕਰਕੇ ਚੱਲੀਏ PGI ਵਾਲੀ ਸਾਈਡ ਨੂੰ। ਸਵੇਰੇ ਸਵੇਰੇ ਬੁਕਿੰਗ ਜ਼ਿਆਦਾਤਰ ਕਈ ਵਾਰ ਤਾਂ ਮੈਨੂੰ PGI ਦੀ ਹੀ ਪੈਂਦੀ ਹੈਗੀ ਜਦ ਗੱਡੀ ਸਟਾਰਟ ਕਰਾਂ ਘਰੋਂ। ਕਰਤੀ PGI dropping ਤੇ ਚੱਲੇ ਆ ਬਾਹਰ ਵਾਲੀ ਸਾਈਡ ਨੂੰ, ਚੱਕੀਏ ਕੋਈ ਹੋਰ ਰਾਈਡ ਆ। ਰਸ਼ ਦੇਖੋ ਇੱਥੇ PGI ਬਾਈ ਜੀ ਐਂ ਹੀ ਰਹਿੰਦਾ 24 ਘੰਟੇ ਇੱਥੇ। ਪੇਸ਼ੈਂਟਾਂ ਦੇ ਨਾਲ ਦੇ ਨਾ ਵਿਚਾਰਿਆਂ ਦੀ ਜੂਨ, ਪੇਸ਼ੈਂਟ ਦੇ ਨਾਲ ਦਿਆਂ ਦੀ ਜ਼ਿਆਦਾ ਜੂਨ ਮਾੜੀ ਹੈਗੀ ਉਰੇ ਤਾਂ। ਨਾ ਪੈਣ ਨੂੰ ਜਗ੍ਹਾ, ਨਾ ਬੈਠਣ ਨੂੰ ਜਗ੍ਹਾ, ਇੱਥੇ ਹੀ ਵਿਚਾਰੇ ਐਵੇਂ ਹੀ ਪਏ ਰਹਿੰਦੇ ਨੇਗੇ ਥਾਵਾਂ ਥਾਵਾਂ ਤੇ, ਸਾਈਡਾਂ ਤੇ। ਡਰੋਪ ਕੀਤੀ ਸੀ PGI ਤੋਂ, ਦੁਬਾਰਾ ਫੇਰ ਰਾਈਡ ਆਈ ਗਈ ਆ। ਆਪਾਂ ਨਿਕਲ ਰਹੇ ਹੈਗੇ ਅੰਡਰਪਾਸ ਦੇ ਵਿੱਚੋਂ ਨੀਚੋਂ ਦੀ। ਦੇਖੋ ਬਾਬੇ, ਉੱਤੋਂ ਦੀ ਸੜਕ ਚੱਲ ਰਹੀ ਹੈਗੀ, ਨੀਚੋਂ ਦੀ ਆਪਾਂ ਨਿਕਲ ਰਹੇ ਹੈਗੇ। ਚੈੱਕ ਕਰੋ ਕਿੰਨਾ ਵਧੀਆ ਲੱਗ ਰਿਹਾ ਹੈਗਾ ਵਿਊ। ਜੇ ਇੱਥੇ ਮੀਂਹ ਪੈ ਜਾਂਦਾ, ਫੁੱਲ ਪਾਣੀ ਹੀ ਪਾਣੀ ਇੱਥੇ ਖੜ੍ਹ ਜਾਂਦਾ ਹੈਗਾ, ਫੇਰ ਨਹੀਂ ਬੰਦਾ ਨਿਕਲ ਸਕਦਾ ਨੀਚੋਂ ਦੀ। ਆ ਨਿਕਲ ਕੇ ਆਪਾਂ ਆ ਗਏ ਉੱਪਰਲੀ ਸਾਈਡ ਨੂੰ, ਚੱਲੀਏ ਫਿਰ PGI ਵੱਲ ਨੂੰ। ਪਹੁੰਚ ਗਏ PGI। PGI ਤੋਂ ਪਿਕਅਪ ਕਰਕੇ ਜਾਣਾ ਗਾ 59 ਸੈਕਟਰ। ਤੇ ਜਿਹੜੇ ਆ ਪਤਾ ਨਹੀਂ ਕੀ ਲੱਗੇ ਹੋਏ ਨੇ ਢੋਲ ਜੇ ਵੱਡੇ ਵੱਡੇ, ਆ ਚੈੱਕ ਕਰੋ, ਐਡੇ ਵੱਡੇ ਢੋਲ ਨੇ। ਇੱਥੋਂ ਦੀ ਨਾ ਗੈਸਾਂ ਜਿਹੀਆਂ ਲੀਕ ਹੁੰਦੀਆਂ ਹੀ ਰਹਿੰਦੀਆਂ ਨੇਗੀਆਂ। ਪਤਾ ਨਹੀਂ ਕੀ ਚੀਜ਼ ਹੈਗੀ, ਜੇ ਕਿਸੇ ਨੂੰ ਪਤਾ ਹੈਗਾ ਕਮੈਂਟ ਕਰਕੇ ਦੱਸਿਓ ਜ਼ਰੂਰ। ਲੋ ਜੀ, 59 ਦੇ ਵਿੱਚ ਕਰਤੀ ਡਰੋਪਿੰਗ, ਹੋ ਗਏ ਵਿਹਲੇ ਬਾਬਿਓ। ਆ ਚੈੱਕ ਕਰੋ ਪਾਰਕ ਦੇ ਵਿੱਚ ਕਿੰਨੇ ਵਧੀਆ ਝੂਟੇ ਝਾਟੇ ਲੱਗੇ ਹੋਏ ਨੇ, ਜਿੰਮ ਦਾ ਸਮਾਨ ਲੱਗਿਆ। ਜੇ ਕਿਸੇ ਨੇ ਜਿੰਮ ਜੁੰਮ ਲਾਉਣਾ ਗਾ ਤਾਂ ਹਰੇਕ ਪਾਰਕ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਲੱਗੇ ਹੀ ਹੋਏ ਨੇਗੇ ਝੂਟੇ ਝਾਟੇ ਜੇ ਇਹ। ਅੱਜ ਬਣਾਏ ਸੀ ਭਟੂਰੇ ਛੋਲੇ ਟੇਸਟੀ ਟੇਸਟੀ, ਖਾ ਕੇ ਬਸ ਨਿਕਲਦੇ ਆਂ ਘਰੋਂ, ਰਾਈਡ ਫੇਰ ਚੱਕਦੇ ਆਂ ਕੋਈ। ਚੱਲੇ ਆਂਗੇ 67 ਸੈਕਟਰ ਨੂੰ, ਕਸਟਮਰ ਨੂੰ ਪਿਕ ਕਰਨਾ ਗਾ। ਖਰੜ ਬੱਸ ਸਟੈਂਡ ਦੇ ਕੋਲ ਖੜ੍ਹੇ ਆਂਗੇ ਪਿਕਅਪ ਦੇ ਲਈ। ਬਸ ਆ ਰਿਹਾ ਕਸਟਮਰ ਤੇ ਚੱਲੀਏ CP 67 sector. Dropping ਕਰਤੀ ਤੇ ਕਸਟਮਰ ਤੋਂ ਲੈ ਲਏ 220 ਰੁਪਏ। ਡਰੋਪਿੰਗ ਕਰਕੇ ਹੁਣ ਚੱਲੇ ਆਂਗੇ ਅੱਗੇ ਨੂੰ, ਦੇਖਦੇ ਆਂ ਕੋਈ ਹੋਰ ਰਾਈਡ ਚੱਕਦੇ ਆਂ। ਬਾਬਿਓ ਦੇਖੋ, ਚੈੱਕ ਕਰੋ, ਹੋਮਲੈਂਡ ਵਾਲਿਆਂ ਨੇ ਵੱਡੇ ਵੱਡੇ ਫਲੈਟ ਇੱਥੇ ਵੀ ਬਣਾਤੇ। ਥੱਲੇ ਮਾਲ ਹੈਗਾ ਤੇ ਉੱਤੇ ਫਲੈਟ ਨੇਗੇ। ਮਾਲ ਦੀ ਐਂਟਰੀ ਤੇ ਦੇਖੋ, ਚੈੱਕ ਕਰੋ ਆ ਕੀ ਲਾਇਆ ਹੋਇਆ ਇਹਨਾਂ ਨੇ, ਕਿੰਨਾ ਡਰਾਉਣਾ ਜਿਹਾ ਲੱਗ ਰਿਹਾ ਹੈਗਾ ਦੇਖਣ ਨੂੰ ਹੀ। 67 ਮਾਲ ਦੇ ਸਾਹਮਣੇ ਆਪੋਜ਼ਿਟ ਸਾਈਡ ਪਿੰਡ ਚੋਂ ਪਿਕਅਪ ਕਰਕੇ ਜਾਣਾਗਾ ਝੰਜੇੜੀ ਵਾਲੀ ਸਾਈਡ। ਕਰਤੀ ਕੰਪਲੀਟ, ਝੰਜੇੜੀ ਬੱਸ ਸਟੈਂਡ ਤੇ ਤਾਰਤੀ ਰਾਈਡ, ਡਰੋਪ ਕਰਕੇ ਰਾਈਡ। ਲੋ ਜੀ, ਪਹੁੰਚ ਗਏ CGC Jhanjeri college ਦੇ ਕੋਲ। ਇੱਥੋਂ ਰਾਈਡ ਕਰੀਏ ਪਿਕਅਪ, ਜਾਣਾ ਸੈਕਟਰ 17। ਪਹਿਲੀ ਗੇਰੀ ਰਾਈਡ ਪਈ ਹੈਗੀ ਇੱਥੋਂ ਮੈਨੂੰ ਸਾਲ ਬਾਅਦ, ਨਹੀਂ ਤਾਂ ਇੱਧਰੋਂ ਮੈਨੂੰ ਰਾਈਡ ਨਹੀਂ ਪੈਂਦੀ ਹੁੰਦੀ। ਇੱਥੋਂ ਖਾਲੀ ਲਾਂਡਰਾਂ ਵੱਲ ਨੂੰ ਜਾਣਾ ਪੈਂਦਾ ਹੈਗਾ, ਲਾਂਡਰਾਂ ਜਾ ਕੇ ਪਿਕਅਪ ਕਰਦਾ ਕੋਈ ਨਾ ਕੋਈ। ਅੱਜ ਰਾਈਡ ਪਈ ਹੈਗੀ, ਵਾਹ ਜੀ ਵਾਹ, ਭਾਗਾਂ ਵਾਲਾ ਦਿਨ ਹੈਗਾ ਫਿਰ ਅੱਜ। ਅੱਗੇ ਮੇਰੇ ਨਾਲ ਤਾਂ ਮਾੜਾ ਹੀ ਹੁੰਦਾ ਹੈਗਾ। ਮੈਂ ਖੁਸ਼ੀ ਖੁਸ਼ੀ ਆਇਆ ਸੀਗਾ ਰਾਈਡ ਪਿਕਅਪ ਕਰਨ, ਇੱਥੇ ਆਏ ਤੋਂ ਰਾਈਡ ਕੈਂਸਲ ਕਰਤੀ। ਇਹ ਫੇਕ ਰਾਈਡਾਂ ਬਹੁਤ ਜ਼ਿਆਦਾ ਪੈਂਦੀਆਂ ਨੇਗੀਆਂ Indrive ਐਪ ਤੋਂ ਨਾ।
ਕੀ ਕਰਿਆ ਜਾਵੇ ਯਾਰ, ਹੁਣ ਮੂਡ ਅਪਸੈਟ ਹੋਇਆ ਪਿਆ ਗਾ। ਜੀ ਬਾਬੇ, ਉਹ ਝੋਟੇ ਨੂੰ ਗਿੱਲਾ ਨਸ਼ਾ ਕਰਾਉਣ ਦੇ ਲਈ ਪਹੁੰਚ ਗਏ ਇਹਦੀ ਫੇਵਰੇਟ ਜਗ੍ਹਾ ਤੇ, ਕਰਾਈਏ ਇਹਨੂੰ ਗਿੱਲਾ ਨਸ਼ਾ। ਗੱਡੀ ਚੈੱਕ ਕਰੋ, ਮਰੂਤੀ ਗੱਡੀ ਹੈ, ਰਾਣੀ ਲਿਖਿਆ ਹੋਇਆ ਪਿੱਛੇ, ਵਾਕਈ ਰਾਣੀ ਬਣਾਈ ਹੋਈ ਆ ਬੰਦੇ ਨੇ, ਲਾਏ ਟਾਇਰ ਪਵਾ ਕੇ ਟੌਪ ਦੀ ਬਣਾਈ ਪਈ ਆ। ਹਾਂਜੀ ਬਾਬੇ, ਅੱਜ ਦਾ ਟਾਰਗੇਟ ਹੋ ਗਿਆ ਕੰਪਲੀਟ। ਤਿੰਨ ਚਾਰ ਹੋਰ ਰਾਈਡਾਂ ਲਾਈਆਂ ਸੀਗੀਆਂ, ਇੱਧਰੋਂ ਉੱਧਰ, ਉੱਧਰੋਂ ਇੱਧਰ ਕਰਦੇ ਕਰਾਉਂਦੇ, ਤੇ ਬਸ ਹੁਣ ਆਖਰ ਨੂੰ ਘਰ ਨੂੰ ਚੱਲੇ ਆਂਗੇ। ਟਾਈਮ ਹੋ ਚੁੱਕਿਆ ਹੈਗਾ, 9 ਵੱਜ ਗਏ, ਤੇ ਘਰ ਨੂੰ ਚੱਲੀਏ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਤਾਂ ਲਾਈਕ ਜਾਂਦੇ ਜਾਂਦੇ ਜਰੂਰ ਕਰ ਦਿਓ, ਇੱਕ ਬਟਨ ਹੀ ਨੱਪਣਾਗਾ, ਨੱਪ ਜਿਓ, ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਜੇ ਤੁਹਾਡਾ ਭਰਾ 100 ਦਿਨ ਦਾ ਟਾਰਗੇਟ ਕੰਪਲੀਟ ਕਰ ਦੇ, ਵੱਧ ਤੋਂ ਵੱਧ ਸਪੋਰਟ ਕਰੋ। ਬਾਕੀ ਮਿਲਦੇ ਆ ਕੱਲ੍ਹ ਨੂੰ, ਸਤਿ ਸ਼੍ਰੀ ਅਕਾਲ।